ਮਿੱਤਰੋ, ਨੀਲੀ ਚੰਬੀ ਘੋੜੀ ਦਿਖਾਉਣ ਲੱਗਿਆ, ਨੁਕਰੇ ਬੱਚੇ ਦਿੰਦੀ ਆ। ਬਾਈ ਦੇ ਘਰੇ ਦੋ ਰਿਜ਼ਲਟ ਆ ਗਏ ਇਹਦੇ, ਦੋ ਵਾਰੀ ਸੂਪੀ, ਦੋਨੇ ਵਾਰੀ ਨੁਕਰੇ ਬੱਚੇ ਦਿੱਤੇ ਆ। ਇਸ ਵਾਰ ਦੁਬਾਰੇ ਫੇਰ ਮੇਟ ਹੋਈ ਹੋਈ ਆ। ਘੋੜੀ ਬਹੁਤ ਚੰਗੀ ਆ, ਬੱਚੇ ਨੁਕਰੇ ਦਿੰਦੀ ਆ, ਸਪੌਟਲੈਸ ਜਮਾਂ ਐਨ, ਇੱਕ ਵੀ ਸਿਬਕਾ ਨਹੀਂ ਆਉਂਦਾ ਬੱਚੇ ਦੇ। ਆ ਤੁਸੀਂ ਬੱਚਾ ਦੇਖ ਰਹੇ ਹੋ, ਬਹੁਤ ਸੋਹਣੇ ਰਿਜ਼ਲਟ ਨੇ ਘੋੜੀ ਦੇ ਤੇ ਬਾਈ ਇਹਨੂੰ ਘੋੜੀ ਨੂੰ ਸੇਲ ਕਰ ਰਿਹਾ ਦੋਸਤੋ। ਘੋੜੀ ਆਪ ਵੀ ਬਹੁਤ ਸੋਹਣੀ ਆ, ਪਲੀ ਹੋਈ ਘੋੜੀ ਆ, ਕੰਨ ਕੁੰਨ ਸੋਹਣਾ, ਬਾਡੀ ਬੁੱਡੀ ਚੰਗੀ ਆ ਘੋੜੀ ਦੀ। ਤੇ ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ ਤੇ ਮਾਰ ਲਿਓ ਮੋਰਚਾ ਜਿਹਦੇ ਦਾ ਲੱਗਦਾ। ਘੋੜੀ ਚੰਗੀ ਆ ਜੀ, ਕਿਸੇ ਨੇ ਘਰੇ ਪਹਿਲੀ ਵਾਰ ਰੱਖਣੀ ਆ, ਸਾਊ ਸੀਲ ਘੋੜੀ ਆ ਦੋਸਤੋ ਇਹ। ਬਾਕੀ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਐਡ ਲਗਵਾਉਣੀ ਆ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੀ ਸੇਲ ਕਰਵਾ ਸਕਦੇ ਹੋ ਦੋਸਤੋ। ਹੁਣ ਗੱਲ ਕਰਦੇ ਹਾਂ ਆਪਾਂ ਇਸ ਘੋੜੀ ਦੀ। ਆ ਵਛੇਰਾ ਦੇਖੋ ਜਿਹੜਾ ਇਹਦੇ ਮਗਰ ਆ ਘੋੜੀ ਦੇ, ਬਹੁਤ ਸੋਹਣਾ ਤੇ ਸਾਫ਼ ਸੁਥਰਾ ਚੰਗਾ ਵਛੇਰਾ ਗਾ। ਕੰਨ ਕੁੰਨ ਦੇ ਕੁੰਡੀ ਵਾਲਾ ਕੰਨ ਆ, ਰਿਜ਼ਲਟ ਬਹੁਤ ਸੋਹਣਾ ਘੋੜੀ ਦਾ। ਇਹ ਵਛੇਰਾ ਜਿਹੜਾ ਦੋਸਤੋ, ਵੀਹ ਦਿਨ ਹੋ ਗਏ ਘੋੜੀ ਸੂਈ ਨੂੰ, ਮਹਾਰਾਣਾ ਡੋਡਾਂ ਵਾਲਾ ਜਿਹੜਾ ਮਹਾਰਾਣਾ ਘੋੜਾ ਗਾ, ਉਸ ਘੋੜੇ ਦਾ ਇਹ ਬੱਚਾ ਗਾ। ਤੇ ਵੀਹ ਦਿਨ ਹੋ ਗਏ, ਘੋੜੀ ਦੁਬਾਰੇ ਫੇਰ ਕ੍ਰੋਸ ਕਰਾਤੀ ਬਾਈ ਨੇ ਮਹਾਰਾਣੀ ਤੋਂ ਹੀ ਤੇ ਦੁਬਾਰੇ ਕ੍ਰੋਸ ਕਰਾਈ ਹੋਈ ਆ, ਹਜੇ ਚੈੱਕ ਨਹੀਂ ਕਰਾਈ ਘੋੜੀ। ਤੇ ਮਹਾਰਾਣੇ ਤੋਂ ਹੀ ਦੁਬਾਰੇ ਕ੍ਰੋਸ ਆ ਡੋਡਾਂ ਵਾਲੇ ਤੋਂ। ਸੱਠ ਇੰਚ ਹਾਈਟ ਆ ਘੋੜੀ ਦੀ ਦੋਸਤੋ, ਅੱਠ ਸਾਲ ਉਮਰ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਘੋੜੀ ਤੇ ਡੋਡਾਂ ਵਾਲੇ ਪ੍ਰਿੰਸ ਘੋੜੇ ਦੀ ਬੱਚੀ ਆ ਇਹ। ਜਿਹੜੀ ਤੁਸੀਂ ਘੋੜੀ ਵੇਖ ਰਹੇ ਹੋ, ਡੋਡਾਂ ਵਾਲੇ ਪ੍ਰਿੰਸ ਘੋੜੇ ਦੀ ਬੱਚੀ ਆ। ਸੱਠ ਇੰਚ ਹਾਈਟ ਆ, ਅੱਠ ਸਾਲ ਉਮਰ ਆ, ਬਾਲ ਭੌਰੀਆਂ ਦੀ ਸਾਫ਼ ਆ। ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਦੋਸਤੋ ਮੇਟ ਕਰਾਈ ਨੂੰ, ਪੰਦਰਾਂ ਕੁ ਦਿਨ ਹੋ ਗਏ ਹੋਣਗੇ ਮੇਟ ਕਰਾਈ ਨੂੰ ਇਹਨੂੰ, ਦੁਬਾਰੇ ਸਿਲੇ 'ਚ ਹੀ ਮੇਟ ਕਰਾਤੀ ਸੀ ਬਾਈ ਨੇ। ਤੇ ਜੇ ਕੋਈ ਮਿੱਤਰ ਪਿਆਰੇ ਦੇ ਫਿੱਟ ਬਹਿੰਦੀ ਆ ਘੋੜੀ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਆ। ਸਾਰੇ ਪਾਸਿਓਂ ਸਾਫ਼ ਸੁਥਰੀ ਘੋੜੀ ਆ ਦੋਸਤੋ। ਤੇ ਬਾਈ ਦਾ ਪਿੰਡ ਆਗਾ ਮੌੜ ਨਾਭਾ, ਇਹ ਤਪੇ ਦੇ ਕੋਲ ਪੈ ਜਾਂਦਾ ਦੋਸਤੋ। ਜਦੋਂ ਆਪਾਂ ਬਰਨਾਲੇ ਤੋਂ ਪੱਖੋਂ ਕੈਂਚੀਆਂ ਹੋ ਕੇ ਜਾਂਦੇ ਹਾਂ ਤਾਂ ਇੱਧਰ ਦੀ ਵੀ ਪਿੰਡ ਆ ਜਾਂਦਾ ਦੋਸਤੋ। ਤੇ ਪੱਖੋਂ ਕੈਂਚੀਆਂ ਤੋਂ ਜਦੋਂ ਆਪਾਂ ਸਿੱਧਾ ਤਪੇ ਵਾਲੇ ਰੋਡ ਤੇ ਜਾਂਦੇ ਹਾਂ, ਉਸ ਰੋਡ ਦੇ ਉੱਪਰ ਪਿੰਡ ਪੈ ਜਾਂਦਾ ਇਹ ਮੌੜ ਨਾਭਾ। ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਦੇਤਾ ਆਪਾਂ ਨੇ। ਤੇ ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਉਹ ਵੀ ਕਨਫਰਮ ਕਰ ਲਿਓ। ਆਪਣਾ ਵੀ ਨੰਬਰ ਸਕਰੀਨ ਤੇ ਚੱਲ ਰਿਹਾ, ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣੇ ਜਾਨਵਰ ਦੀ ਐਡ ਆਪਣੇ ਚੈਨਲ ਤੇ ਲਵਾ ਲਗਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।